ਸ਼ੁਕਰੀਆ। ਔਰ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਵਾਲਮੀਕੀ ਜਯੰਤੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਸਦੀ ਦੀ ਸਭ ਤੋਂ ਵੱਧ ਭਿਆਨਕ ਤਬਾਹੀ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਹੋਈ ਹੈ, ਉਹਨੂੰ ਤਕਰੀਬਨ ਢਾਈ ਮਹੀਨੇ ਹੋ ਗਏ ਹੈ। ਔਰ ਸ਼ੁਰੂਆਤੀ ਅੰਕਲਨ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪੰਜ ਲੱਖ ਤੋਂ ਵੱਧ ਏਕੜ ਏਕੜ ਤੋਂ ਵੱਧ ਜਿਹੜੀ ਫਸਲ ਆ ਉਹ ਤਬਾਹ ਹੋਈ ਹੈ, ਤੇਈ ਸੌ ਪੰਜ ਜਿਹੜੇ ਪਿੰਡ ਨੇ ਉਹ ਬਿਲਕੁਲ ਬਰਬਾਦ ਹੋ ਗਏ, ਬਹੁਤ ਸਾਰੀਆਂ ਕੀਮਤੀ ਜਾਨਾਂ ਚਲੀਆਂ ਗਈਆਂ, ਪਸ਼ੂ ਧਨ ਮਾਰਿਆ ਗਿਆ, ਘਰ ਢਹਿ ਢੇਰੀ ਹੋ ਗਏ, ਪਚਾਸੀ ਸੌ ਕਿਲੋਮੀਟਰ ਤੱਕ ਦੀਆਂ ਸੜਕਾਂ ਜਿਹੜੀਆਂ ਉਹ ਖਰਾਬ ਹੋ ਗਈਆਂ, ਬੱਤੀ ਸੌ ਸਕੂਲ ਜਿਹੜੇ ਆ ਉਹ ਢਹਿ ਗਏ, ਉੱਨੀ ਕਾਲਜ ਢਹਿ ਗਏ। ਮੇਰਾ ਇਹ ਦੱਸਣ ਦਾ ਪਰਪਸ ਇਹ ਸੀ ਕਿ ਬਹੁਤ ਵੱਡੀ ਤਬਾਹੀ ਹੋਈ ਆ। ਇਨੀਸ਼ੀਅਲ ਅੰਕਲਨ ਤੇਰਾਂ ਹਜ਼ਾਰ ਅੱਠ ਸੌ ਕਰੋੜ ਦਾ ਹੈ, ਬਟ ਜਿਸ ਤਰੀਕੇ ਦੀ ਤਬਾਹੀ ਹੋਈ ਹੈ, ਕਿਉਂਕਿ ਹਾਲੇ ਅੰਕਲਨ ਚੱਲ ਰਿਹਾ ਹੈਗਾ, ਇੰਨੇ ਵੱਡੇ ਪੱਧਰ ਦੇ ਉੱਤੇ ਅੰਕਲਨ ਕਰਨ ਨੂੰ ਟਾਈਮ ਲੱਗਦਾ ਆ, ਤੇ ਤਕਰੀਬਨ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਇਹਨਾਂ ਹੜ੍ਹਾਂ ਕਾਰਨ ਪੰਜਾਬ ਦੇ ਵਿੱਚ ਹੋਇਆ ਹੈ। ਇਸੇ ਕਰਕੇ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਸਰਕਾਰ ਨੂੰ ਲੈਟਰ ਲਿਖੀ ਸੀ ਕਿ ਪੰਜਾਬ ਨੂੰ ਵੀਹ ਹਜ਼ਾਰ ਕਰੋੜ ਰੁਪਏ ਦਾ ਰਾਹਤ ਪੈਕੇਜ ਜਿਹੜਾ ਉਹ ਦਿੱਤਾ ਜਾਵੇ। ਪਰ ਜਿਸ ਤਰੀਕੇ ਦਾ ਵਤੀਰਾ ਅਸੀਂ ਪਿਛਲੇ ਢਾਈ ਮਹੀਨਿਆਂ ਦੇ ਵਿੱਚ ਕੇਂਦਰ ਸਰਕਾਰ ਦਾ ਪੰਜਾਬ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਦੇਖ ਰਹੇ ਹਾਂ, ਤਾਂ ਬਹੁਤ ਸਾਰੇ ਸਵਾਲ ਨੇ ਜਿਹੜੇ ਅੱਜ ਉਹ ਪੰਜਾਬੀਆਂ ਦੇ ਮਨਾਂ ਦੇ ਵਿੱਚ ਉੱਠਣੇ ਸ਼ੁਰੂ ਹੋ ਗਏ ਆ। ਕੀ ਪੰਜਾਬ ਜਾਂ ਪੰਜਾਬੀ ਹਿੰਦੁਸਤਾਨ ਦਾ ਹਿੱਸਾ ਨੇ? ਕੇਂਦਰ ਦੀ ਸਰਕਾਰ ਉਹਨਾਂ ਨੂੰ ਮੰਨਦੀ ਹੈ? ਕਿ ਪੰਜਾਬ ਦਾ ਕਿਸਾਨ ਹੈ ਉਹ ਦੇਸ਼ ਦਾ ਹਿੱਸਾ ਨਹੀਂ ਹੈਗੇ? ਤੁਸੀਂ ਦੇਖੋ, ਇਸ ਤੋਂ ਪਹਿਲਾਂ ਵੀ ਸਰਕਾਰਾਂ ਦੇ ਉੱਤੇ ਇਹ ਤੋਹਮਤ ਲੱਗਦੀ ਰਹੀ ਹੈਗੀ ਹੈ ਕਿ ਕੇਂਦਰ ਦੀ ਸਰਕਾਰ ਪੰਜਾਬ ਦੇ ਨਾਲ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ, ਪਰ ਇੰਨੀ ਨਫ਼ਰਤ ਜਿਹੜੀ ਹੈ ਉਹ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ। ਮਤਲਬ ਇਸ ਹੱਦ ਤੱਕ ਨਫ਼ਰਤ ਹੈ ਕਿ ਢਾਈ ਮਹੀਨੇ ਹੋ ਗਏ ਹੈ, ਫੁੱਟੀ ਕੌਡੀ ਤੱਕ ਜਿਹੜੀ ਹੈ ਉਹ ਪੰਜਾਬ ਨੂੰ ਨਹੀਂ ਦਿੱਤੀ ਗਈ। ਜੇਕਰ ਇਹੀ ਤਬਾਹੀ ਹਿੰਦੁਸਤਾਨ ਦੇ ਕਿਸੇ ਹੋਰ ਸੂਬੇ 'ਚ ਆਈ ਹੁੰਦੀ ਤਾਂ ਕੀ ਹਾਲਾਤ ਇਹੀ ਹੁੰਦੇ? ਅੱਜ ਪੰਜਾਬੀਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਆ। ਤਬਾਹੀ ਪੰਜਾਬ 'ਚ ਹੁੰਦੀ ਹੈ ਔਰ ਬਿਹਾਰ ਦੀਆਂ ਔਰਤਾਂ ਨੂੰ, ਕਿਉਂਕਿ ਉੱਥੇ ਚੋਣਾਂ ਨੇ, ਮੋਦੀ ਸਾਹਿਬ ਨੇ ਚੋਣਾਂ ਲੜਨੀਆਂ ਨੇ, ਦਸ ਹਜ਼ਾਰ ਰੁਪਈਆ ਹਰ ਇੱਕ ਦੇ ਖਾਤੇ 'ਚ ਪਾ ਦਿੱਤਾ ਜਾਂਦਾ ਹੈ ਔਰ ਦਸ ਹਜ਼ਾਰ ਕਰੋੜ ਰੁਪਏ ਦੀ ਰਾਸ਼ੀ ਉੱਥੇ ਔਰਤਾਂ ਨੂੰ ਵੰਡ ਦਿੱਤੀ ਜਾਂਦੀ ਹੈ। ਸਾਨੂੰ ਇਸ ਤੇ ਇਤਰਾਜ਼ ਨਹੀਂ ਹੈ। ਇਤਰਾਜ਼ ਇਸ ਚੀਜ਼ ਤੇ ਹੈ ਕਿ ਜਿੱਥੇ ਤਬਾਹੀ ਹੋਈ ਉੱਥੇ ਤੁਸੀਂ ਸਿਰਫ ਸੋਲਾਂ ਸੌ ਕਰੋੜ ਰੁਪਏ ਦਾ ਉਹ ਵੀ ਸਿਰਫ ਅਤੇ ਸਿਰਫ ਐਲਾਨ ਕੀਤਾ। ਜੇ ਦਸ ਹਜ਼ਾਰ ਰੁਪਈਆ ਬਿਹਾਰ ਦੀਆਂ ਔਰਤਾਂ ਨੂੰ ਦਿੱਤਾ ਜਾ ਸਕਦਾ ਹੈ ਤੇ ਜੇ ਪੰਜਾਬ ਦੇ ਵਿੱਚ ਤਬਾਹੀ ਹੋਈ ਹੈ ਤਾਂ ਫਿਰ ਪੰਜਾਬ ਦੀਆਂ ਔਰਤਾਂ ਨੂੰ ਉਹ ਪੈਸਾ ਕਿਉਂ ਨਹੀਂ ਦਿੱਤਾ ਗਿਆ? ਇਹ ਸਵਾਲ ਜਿਹੜਾ ਹੈ ਉਹ ਅੱਜ ਪੰਜਾਬੀ ਜਿਹੜੇ ਹੈ ਉਹ ਪੁੱਛਦੇ ਆ।
ਪਹਿਲੇ ਇੱਕ ਮਹੀਨੇ ਤੱਕ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ ਸੀ, ਇੱਕ ਟਵੀਟ ਤੱਕ ਨਹੀਂ ਕੀਤਾ ਸੀ, ਕੋਈ ਦੁੱਖ ਜ਼ਾਹਰ ਨਹੀਂ ਕੀਤਾ ਸੀ, ਕੋਈ ਹਮਦਰਦੀ ਜ਼ਾਹਰ ਨਹੀਂ ਕੀਤੀ ਸੀ ਪੰਜਾਬ ਦੇ ਨਾਲ। ਜੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਏ ਵੀ ਤਾਂ ਇੱਕ ਫੋਟੋ ਸੈਸ਼ਨ ਕਰਕੇ ਉਹ ਚਲੇ ਚਲੇ ਗਏ, ਹਵਾਈ ਸਰਵੇਖਣ ਕੀਤਾ ਔਰ ਲੋਕਾਂ ਦੇ ਵਿੱਚ ਤੇ ਉਹ ਕਿਤੇ ਗਏ ਨਹੀਂ। ਇੱਕ ਵੀ ਪਿੰਡ ਦੇ ਵਿੱਚ ਉਹ ਗਏ ਹੁੰਦੇ, ਇੱਕ ਵੀ ਕਿਸਾਨ ਨੂੰ, ਜਿਹੜੇ ਪੀੜਤ ਕਿਸਾਨ ਨੂੰ ਉਹ ਮਿਲੇ ਹੁੰਦੇ, ਤਾਂ ਪੰਜਾਬ ਦਾ ਜਿਹੜਾ ਦਰਦ ਸੀ ਉਹਨਾਂ ਨੂੰ ਉਹ ਮਹਿਸੂਸ ਜਿਹੜਾ ਉਹ ਹੋਣਾ ਸੀ। ਲੇਕਿਨ ਸਭ ਤੋਂ ਮਾੜਾ ਪੱਖ ਕੀ ਹੈਗਾ ਕਿ ਪੰਜਾਬ ਦੇ ਵਿੱਚ ਲਗਾਤਾਰ ਅਸੀਂ ਦੇਖ ਰਹੇ ਹਾਂ ਕੇਂਦਰ ਦੇ ਮੰਤਰੀ ਆ ਰਹੇ ਆ। ਜਦੋਂ ਕੇਂਦਰ ਦੇ ਮੰਤਰੀ ਪੰਜਾਬ ਦੇ ਵਿੱਚ ਆਉਂਦੇ ਆ, ਪੰਜਾਬੀਆਂ ਨੂੰ ਆਸ ਬੱਝਦੀ ਹੈ ਔਰ ਪੰਜਾਬੀਆਂ ਨੂੰ ਲੱਗਦਾ ਹੈ ਕਿ ਸ਼ਾਇਦ ਪੰਜਾਬ ਨੂੰ ਕੁਝ ਮਿਲੇਗਾ। ਪਰ ਮੈਨੂੰ ਉਹ ਲੱਗਦਾ ਇਹ ਕੇਂਦਰੀ ਮੰਤਰੀ ਜਿਹੜੇ ਬਾਰ-ਬਾਰ ਆਉਂਦੇ ਆ, ਉਹ ਸਵਾਏ ਸਾਡੇ ਜ਼ਖਮਾਂ ਤੇ ਨੂਨ ਛਿੜਕਣ ਦੇ ਹੋਰ ਕੁਝ ਵੀ ਨਹੀਂ ਕਰਦੇ। ਹੁਣ ਤੱਕ ਜੇ ਮੈਂ ਗੱਲ ਕਰਾਂ, ਜਿਹੜਾ ਡਾਟਾ ਮੇਰੇ ਕੋਲੇ ਆ, ਪ੍ਰਧਾਨ ਮੰਤਰੀ ਸਾਹਿਬ ਆਏ ਸੀ, ਸੋਲਾਂ ਸੌ ਕਰੋੜ ਰੁਪਏ ਦਾ ਸਿਰਫ ਐਲਾਨ ਕਰਕੇ ਗਏ ਆ। ਉਹ ਸੋਲਾਂ ਸੌ ਕਰੋੜ ਦਾ ਕੀ ਬਣਿਆ, ਉਹ ਵੀ ਮੈਂ ਤੁਹਾਡੇ ਮਾਰਫਤ ਯਾਨੀ ਕਿ ਬਿਲਕੁਲ ਡਿਸਕਸ ਕਰਾਂਗਾ। ਤੇ ਉਸ ਤੋਂ ਪਹਿਲਾਂ ਸ਼ਿਵਰਾਜ ਚੌਹਾਨ ਜੀ, ਜੋ ਖੇਤੀਬਾੜੀ ਮੰਤਰੀ ਹੈਗੇ ਆ, ਉਹ ਵੀ ਅੰਮ੍ਰਿਤਸਰ, ਕਪੂਰਥਲਾ ਤੇ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਆਏ ਸੀ। ਸਤਾਰਾਂ ਅਠਾਰਾਂ ਕੈਮਰੇ ਉਹਨਾਂ ਦੇ ਨਾਲ ਸੀ, ਇੱਕ ਫੋਟੋ ਸੈਸ਼ਨ ਹੋਇਆ ਤੇ ਇੱਥੋਂ ਚੱਲਦੇ ਬਣੇ। ਡਾਕਟਰ ਜਤਿੰਦਰ ਸਿੰਘ, ਜਿਹੜੇ ਕਿ ਸਾਇੰਸ ਐਂਡ ਟੈਕਨੋਲੋਜੀ ਦੇ ਮਿਨਿਸਟਰ ਨੇ ਕੇਂਦਰ ਦੇ ਵਿੱਚ, ਉਹ ਪੰਜਾਬ ਦੇ ਵਿੱਚ ਆਏ। ਐਲ ਮੁਰੂਗਨ ਜਿਹੜੇ ਉਹ ਇੱਥੇ ਆਏ। ਬਨਵਾਰੀ ਲਾਲ ਵਰਮਾ ਜੀ, ਉਹ ਦੌਰਾ ਕਰਕੇ ਪੰਜਾਬ ਦਾ ਗਏ। ਸ਼ੋਭਾ ਕਰੰਦਲਾਜ਼ੇ ਮੰਤਰੀ ਨੇ ਕੇਂਦਰ ਦੇ, ਉਹ ਪੰਜਾਬ ਦੇ ਵਿੱਚ ਆਏ। ਸਵਿਤਰੀ ਠਾਕੁਰ ਜੀ, ਉਹ ਪੰਜਾਬ ਦੇ ਵਿੱਚ ਆਏ। ਰਕਸ਼ਾ ਨਿਖਿਲ ਕਾੜਸੇ, ਉਹ ਪੰਜਾਬ ਦੇ ਵਿੱਚ ਆਏ। ਹਰਸ਼ ਮਲਹੋਤਰਾ ਜੀ ਪੰਜਾਬ ਦੇ ਵਿੱਚ ਆਏ। ਸ਼੍ਰੀਪਦ ਜਾਸੋ ਨਾਇਕ, ਇਹ ਪੰਜਾਬ ਦੇ ਵਿੱਚ ਆਏ। ਔਰ ਹੋ ਸਕਦਾ ਕੁਝ ਮਿਨਿਸਟਰਾਂ ਦੇ ਮੈਂ ਨਾਂ ਮਿਸ ਕਰ ਗਿਆ ਹੋਵਾਂ। ਸਿਰਫ ਆਉਂਦੇ ਆ, ਪੰਜਾਬ ਦੇ ਵਿੱਚ ਆਸ਼ਵਾਸਨ ਦਿੰਦੇ ਆ ਔਰ ਮੰਨਦੇ ਆ ਕਿ ਪੰਜਾਬ ਦਾ ਨੁਕਸਾਨ ਬਹੁਤ ਹੋਇਆ, ਪਰ ਪੰਜਾਬ ਨੂੰ ਅਸਲ ਦੇ ਵਿੱਚ ਦਿੰਦੇ ਫੁੱਟੀ ਕੌਡੀ ਵੀ ਨਹੀਂ ਹੈਗੀ। ਔਰ ਫੁੱਟੀ ਕੌਡੀ ਦਾ ਤਾਂ ਅੰਦਾਜ਼ਾ ਇਹ ਲਗਾ ਲਓ, ਜਿਹੜਾ ਸੋਲਾਂ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਐਲਾਨ ਕਰਕੇ ਗਏ ਸੀ ਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਜਿਸ ਦਿਨ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਮਿਲੇ ਸੀ ਔਰ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਸੀ, ਭਰੋਸਾ ਵੀ ਦਿੱਤਾ ਸੀ। ਔਰ ਅਕਸਰ ਜਿਹੜੇ ਹੈ ਬੀਜੇਪੀ ਦੇ ਲੀਡਰ ਇਹ ਕਹਿੰਦੇ ਆ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਇਹ ਤਾਂ ਟੋਕਨ ਮਨੀ ਹੈ, ਬਾਕੀ ਦਾ ਜਿਹੜਾ ਮੁਆਵਜ਼ਾ ਹੋਰ ਵੀ ਦਿੱਤਾ ਜਾਊਗਾ। ਤਾਂ ਉਸ ਤੋਂ ਬਾਅਦ ਇੱਕ ਜਿਹੜਾ ਹੈਗਾ ਪ੍ਰੈਸ ਨੋਟ ਲੇਟ ਆਵਰਸ ਦੇ ਵਿੱਚ ਆਉਂਦਾ ਹੈ ਔਰ ਉਹ ਸੋਲਾਂ ਸੌ ਕਰੋੜ ਚੋਂ ਵੀ ਇਹ ਕਹਿ ਦਿੰਦੇ ਨੇ ਅੱਠ ਸੌ ਪੰਜ ਕਰੋੜ ਰੁਪਈਆ ਤਾਂ ਅਸੀਂ ਤੁਹਾਨੂੰ ਪਹਿਲਾਂ ਹੀ ਦਿੱਤਾ।
ਔਰ ਉਹ ਚੋਂ ਇੱਕ ਸੌ ਸੱਤਰ ਕਰੋੜ ਜਿਹੜਾ ਹੈਗਾ, ਉਹ ਕਹਿੰਦੇ ਜੀ ਜਿਹੜਾ ਨੈਸ਼ਨਲ ਹਾਈਵੇ ਵਾਲਾ ਉਹ ਤੁਹਾਨੂੰ ਦੇਤਾ। ਇਹ ਉਹ ਪੈਸਾ ਹੈ, ਇੱਥੇ ਹੜ੍ਹ ਆਉਂਦੇ, ਹੜ੍ਹ ਨਾ ਆਉਂਦੇ, ਕੇਂਦਰੀ ਗ੍ਰਾਂਟ ਦਾ ਜਿਹੜਾ ਵੱਖਰੀਆਂ ਵੱਖਰੀਆਂ ਹੈਡਸ ਦੇ ਵਿੱਚ ਪੈਸਾ ਮਿਲਣਾ ਸੀ, ਅੱਜ ਉਸ ਪੈਸੇ ਨੂੰ ਵੀ ਜਿਹੜਾ ਹੈਗਾ ਸੋਲਾਂ ਸੌ ਕਰੋੜ ਰੁਪਏ ਦੇ ਵਿੱਚ ਗਿਣ ਲਿਆ ਗਿਆ। ਹਾਲਾਂਕਿ ਜਿਹੜਾ ਸੋਲਾਂ ਸੌ ਕਰੋੜ ਰੁਪਏ ਵੀ ਹੈਗਾ, ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਹੈ, ਜਿੱਥੇ ਨੁਕਸਾਨ ਵੀਹ ਹਜ਼ਾਰ ਕਰੋੜ ਰੁਪਏ ਦਾ ਹੋਇਆ ਹੋਵੇ, ਉਸ ਨੂੰ ਵੀ ਜਦ ਇੱਕ ਗਿਣ ਲਿਆ। ਇਹ ਤਾਂ ਉਵੇਂ ਹੋ ਗਿਆ ਜਿੱਦਾਂ ਲੋਕਾਂ ਦੇ ਖਾਤੇ ਦੇ ਵਿੱਚ ਪੰਦਰਾਂ ਲੱਖ ਰੁਪਈਆ ਇਹਨਾਂ ਨੇ ਪਾਇਆ ਸੀ, ਉਸੇ ਤਰ੍ਹਾਂ ਹੀ ਸੋਲਾਂ ਸੌ ਕਰੋੜ ਰੁਪਏ ਦਾ ਹਾਲ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਨੇ ਕੀਤਾ। ਮੁੱਖ ਮੰਤਰੀ ਸਾਹਿਬ ਨੇ ਇੱਕ ਚਿੱਠੀ ਲਿਖੀ ਸੀ ਕੇਂਦਰ ਸਰਕਾਰ ਨੂੰ। ਚਿੱਠੀ ਇਸ ਕਰਕੇ ਲਿਖੀ ਸੀ ਕਿ ਜਿਹੜੇ ਐਸਡੀਆਰਐਫ ਦੇ ਨਿਯਮ ਨੇ, ਉਹ ਨਿਯਮਾਂ ਦੇ ਵਿੱਚ ਤਬਦੀਲੀ ਚਾਹੀਦੀ ਹੈ। ਅੱਜ ਮੈਂ ਤੁਹਾਨੂੰ ਐਗਜ਼ਾਮਪਲ ਦਿਆਂ ਜੇ, ਅਠਾਹਠ ਸੌ ਰੁਪਈਆ ਜਿਹੜਾ ਹੈਗਾ ਪ੍ਰਤੀ ਏਕੜ ਦਾ ਮੁਆਵਜ਼ਾ ਜਿਹੜਾ ਉਹ ਐਸਡੀਆਰਐਫ ਦੇ ਨਿਯਮ ਦੇ ਮੁਤਾਬਕ ਹੈ। ਕੀ ਅਠਾਹਠ ਸੌ ਰੁਪਈਏ ਦੇ ਨਾਲ ਜਿਹੜਾ ਹੈਗਾ ਮੁਆਵਜ਼ਾ ਭਰਪਾਈ ਜਿਹੜਾ ਨੁਕਸਾਨ ਦੀ ਹੋ ਸਕਦੀ ਹੈ? ਨਹੀਂ ਹੋ ਸਕਦੀ। ਔਰ ਕੋਈ ਵੀ ਜਿਹੜੀ ਲੋਕ ਹਿੱਤਾਂ ਦੀ ਸਰਕਾਰ ਹੁੰਦੀ ਹੈ, ਨਿਯਮ ਕਾਹਦੇ ਵਾਸਤੇ ਬਣਦੇ ਆ? ਨਿਯਮ ਲੋਕਾਂ ਦੀ ਭਲਾਈ ਵਾਸਤੇ ਬਣਦੇ ਆ। ਔਰ ਜੇ ਲੋਕਾਂ ਦੀ ਭਲਾਈ ਵਾਸਤੇ ਨਿਯਮ ਚੇਂਜ ਕਰਨ ਦੀ ਜ਼ਰੂਰਤ ਹੈ ਤਾਂ ਕਿਉਂ ਸਰਕਾਰਾਂ ਉਸ ਨੂੰ ਚੇਂਜ ਨਹੀਂ ਕਰਦੀਆਂ? ਇਸੇ ਕਰਕੇ ਮੁੱਖ ਮੰਤਰੀ ਸਾਹਿਬ ਨੇ ਲਿਖਿਆ ਸੀ ਕਿ ਨੁਕਸਾਨ ਭਾਰੀ ਹੋਇਆ, ਇਹਨਾਂ ਦੇ ਵਿੱਚ ਤਬਦੀਲੀ ਦੀ ਜ਼ਰੂਰਤ ਹੈ ਔਰ ਪੰਜਾਬ ਨੇ ਵੀਹ ਹਜ਼ਾਰ ਕਰੋੜ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ ਪ੍ਰਤੀ ਏਕੜ, ਕਿਉਂਕਿ ਉਹਨਾਂ ਨੂੰ ਘੱਟੋ ਘੱਟ ਕੁਝ ਤੇ ਰਾਹਤ ਮਿਲੇ। ਲੇਕਿਨ ਕੇਂਦਰ ਸਰਕਾਰ, ਗ੍ਰਹਿ ਮੰਤਰੀ ਸਾਹਿਬ ਕਹਿੰਦੇ ਨੇ ਜਿਹੜਾ ਮੁਆਵਜ਼ਾ ਹੈਗਾ ਉਹ ਇਸੇ ਐਸਡੀਆਰਐਫ ਦੇ ਰੂਲ ਦੇ ਮੁਤਾਬਕ ਹੀ ਦਿੱਤਾ ਜਾਏਗਾ। ਔਰ ਉਸ ਤੋਂ ਵੱਡਾ ਪੱਖ ਮੈਂ ਹੋਰ ਤੁਹਾਡੇ ਸਾਹਮਣੇ, ਤੁਹਾਡੇ ਜਰੀਏ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦਾ ਆ। ਲੋਕ ਬੜੇ ਖੁਸ਼ ਹੋਏ ਸੀ ਜਦੋਂ ਜੀਐਸਟੀ ਲਾਗੂ ਹੋਈ ਸੀ ਕਿ ਇੱਕ ਦੇਸ਼ ਇੱਕ ਟੈਕਸ ਜਿਹੜਾ ਹੈਗਾ ਉਹ ਸ਼ਾਇਦ ਉਸਨੇ ਸਾਡੀ ਕਿਸਮਤ ਤਬਦੀਲ ਕਰ ਦੇਣੀ ਹੈ। ਤੁਸੀਂ ਦੇਖੋ, ਜੀਐਸਟੀ ਨੂੰ ਵੀ ਬਲੈਕਮੇਲਿੰਗ ਦਾ ਹਥਿਆਰ ਜਿਹੜਾ ਉਹ ਕੇਂਦਰ ਦੀ ਸਰਕਾਰ ਨੇ ਬਣਾ ਲਿਆ। ਜਦੋਂ ਜੀਐਸਟੀ ਨਹੀਂ ਹੁੰਦਾ ਸੀ, ਉਦੋਂ ਸੂਬਿਆਂ ਦੀ ਸਰਕਾਰਾਂ ਦੇ ਆਪਣੇ ਟੈਕਸ ਹੁੰਦੇ ਸੀ, ਕੇਂਦਰ ਦਾ ਆਪਣਾ ਟੈਕਸ ਹੁੰਦਾ ਸੀ ਔਰ ਕੇਂਦਰ ਸਰਕਾਰ ਜਿਹੜੀ ਹੈ ਉਹ ਸੀਐਸਟੀ ਦੇ ਰੂਪ ਦੇ ਵਿੱਚ ਟੈਕਸ ਲੈਂਦੀ ਸੀ, ਜਿਹੜਾ ਕਿ ਮਹਿਜ਼ ਦੋ ਪਰਸੈਂਟ ਹੁੰਦਾ ਸੀ। ਤੇ ਅੱਜ ਜੇ ਅਠਾਰਾਂ ਪਰਸੈਂਟ ਜੀਐਸਟੀ ਹੈ ਤਾਂ ਉਹਦੇ ਵਿੱਚ ਨੌਂ ਪਰਸੈਂਟ ਉਸ ਦਾ ਹਿੱਸਾ ਹੈਗਾ ਕੇਂਦਰ ਸਰਕਾਰ ਦਾ, ਯਾਨੀ ਕਿ ਆਪਣੀ ਇਨਕਮ ਨੌਂ ਗੁਣਾ ਵਧਾ ਲਈ। ਤੇ ਨੁਕਸਾਨ ਕਿਹਨੂੰ ਹੋਇਆ? ਨੁਕਸਾਨ ਉਹ ਸੂਬਿਆਂ ਨੂੰ ਹੋਇਆ। ਔਰ ਆਰਥਿਕ ਤੌਰ ਤੇ ਬਲੈਕਮੇਲਿੰਗ ਸ਼ੁਰੂ ਹੋ ਗਈ, ਖਾਸ ਕਰਕੇ ਉਹਨਾਂ ਸੂਬਿਆਂ ਦੀ ਜਿੱਥੇ ਕਿ ਵਿਰੋਧੀਆਂ ਦੀਆਂ ਸਰਕਾਰਾਂ ਨੇ। ਅੱਜ ਬੀਜੇਪੀ ਦੇ ਨੁਮਾਇੰਦੇ ਅਕਸਰ ਕਹਿ ਦਿੰਦੇ ਨੇ ਕਿ ਪੰਜਾਬ ਸਰਕਾਰ ਆਪਣੇ ਕੋਲੋਂ ਦੇਵੇ, ਪੈਸਾ ਲੁੱਟੋ ਤੁਸੀਂ, ਟੈਕਸ ਇਕੱਠਾ ਕਰੋ ਤੁਸੀਂ, ਸਾਰਾ ਕੁਝ ਤੁਸੀਂ ਕਰੋ, ਤੇ ਜਦੋਂ ਵਾਰੀ ਆਉਂਦੀ ਹੈ ਕੁਝ ਦੇਣ ਦੀ ਉਦੋਂ ਤੁਸੀਂ ਬਾਂਹ ਵੀ ਨਾ ਫੜੋ। ਇਹ ਅੱਜ ਹਾਲਾਤ ਜਾਣੀ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੈਗੇ ਆ। ਔਰ ਇੱਕ ਚੀਜ਼ ਹੋਰ ਜਿਹੜੀ ਹੈ ਮੈਂ ਕਹਿਣੀ ਚਾਹੁੰਦਾ ਵਾਂ ਕਿ ਇਹ ਜਿਹੜੇ ਮੰਤਰੀ ਨੇ ਇਹ ਬਾਰ-ਬਾਰ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਆ ਰਹੇ ਆ। ਇਹਨਾਂ ਦਾ ਪੰਜਾਬ ਨੂੰ ਫਾਇਦਾ ਕੀ ਹੋ ਰਿਹਾ ਜੇ ਤੁਸੀਂ ਕੁਝ ਦੇ ਕੇ ਨਹੀਂ ਜਾਣਾ?
ਉਲਟਾ ਪੰਜਾਬ ਨੂੰ ਨੁਕਸਾਨ ਇਹ ਹੋ ਰਿਹਾ ਵਾ ਕਿ ਪ੍ਰੋਟੋਕਾਲ ਦੇ ਉੱਤੇ ਪੈਸਾ ਖਰਚ ਪੰਜਾਬ ਦਾ ਹੋ ਰਿਹਾ। ਜਿਹੜੇ ਅਫਸਰ ਨੇ, ਜਿਹੜੇ ਲੱਗੇ ਹੋਏ ਨੇ, ਜਿਨ੍ਹਾਂ ਨੇ ਅੰਕਲਨ ਕਰਨਾ ਹੈਗਾ, ਜਿਨ੍ਹਾਂ ਨੇ ਉੱਥੇ ਰਾਹਤ ਲੋਕ ਲੋਕਾਂ ਨੂੰ, ਪ੍ਰਭਾਵਿਤ ਲੋਕਾਂ ਨੂੰ ਪਹੁੰਚਾਉਣੀ ਹੈ, ਉਹ ਇਹਨਾਂ ਦੇ ਨਾਲ ਬਿਜ਼ੀ ਹੋ ਜਾਂਦੇ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕੇਂਦਰ ਸਰਕਾਰ ਦੇ ਅੱਗੇ, ਜੇਕਰ ਸਾਨੂੰ ਤੁਸੀਂ ਕੁਝ ਦੇ ਕੇ ਨਹੀਂ ਜਾ ਸਕਦੇ, ਪੰਜਾਬ ਨੂੰ ਕੁਝ ਦੇ ਨਹੀਂ ਸਕਦੇ, ਤਾਂ ਘੱਟੋ ਘੱਟ ਪੰਜਾਬ ਦੇ ਜ਼ਖਮਾਂ ਤੇ ਬਾਰ-ਬਾਰ ਜਿਹੜਾ ਉਹ ਨਮਕ ਨਾ ਛਿੜਕੋ। ਸਾਨੂੰ ਤੇ ਸਾਡਾ ਜਿਹੜਾ ਆਰਡੀਐਫ ਦਾ ਪੈਸਾ ਤੁਸੀਂ ਰੋਕਿਆ ਹੋਇਆ ਅੱਠ ਹਜ਼ਾਰ ਕਰੋੜ ਰੁਪਏ ਦਾ, ਸਾਡਾ ਤੇ ਜਿਹੜਾ ਤੁਸੀਂ ਜੀਐਸਟੀ ਦਾ ਉਣੰਜਾ ਹਜ਼ਾਰ ਕਰੋੜ ਰੁਪਈਆ ਰੋਕਿਆ ਹੋਇਆ, ਸਾਡਾ ਤਾਂ ਉਹ ਦੇ ਦਿਓ। ਅਸੀਂ ਉਸੇ ਸੱਠ ਹਜ਼ਾਰ ਕਰੋੜ ਦੇ ਨਾਲ ਜਿਹੜਾ ਹੈਗਾ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਦਿਆਂਗੇ ਔਰ ਪੰਜਾਬ ਦਾ ਪੁਨਰਵਾਸ ਕਰ ਲਾਂਗੇ, ਪੰਜਾਬ ਨੂੰ ਆਪਣੇ ਪੈਰਾਂ ਤੇ ਖੜਾ ਕਰ ਲਾਂਗੇ। ਔਰ ਤੁਹਾਡੇ ਮਾਰਫਤ ਜਿਹੜਾ ਕਿ ਇਸ ਮੰਚ ਤੋਂ ਮੈਂ ਸਵਾਲ ਕਰਨਾ ਚਾਹੁੰਦਾ ਜਾਖੜ ਸਾਹਿਬ ਨੂੰ, ਜੋ ਪੰਜਾਬ ਬੀਜੇਪੀ ਦੇ ਪ੍ਰਧਾਨ ਨੇ, ਮੈਂ ਸਵਾਲ ਕਰਨਾ ਚਾਹੁੰਦਾ ਰਵਨੀਤ ਬਿੱਟੂ ਜੀ ਨੂੰ ਕਿ ਤੁਸੀਂ ਆਪਣੇ ਆਪ ਨੂੰ ਪੰਜਾਬ ਹਿਤੈਸ਼ੀ ਕਹਿੰਦੇ ਹੋ, ਕਿਸਾਨ ਹਿਤੈਸ਼ੀ ਕਹਿੰਦੇ ਹੋ। ਅੱਜ ਕਿਸਾਨ, ਕਿਉਂਕਿ ਇਉਂ ਲੱਗਦਾ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਤੋਂ ਬਦਲਾ ਲੈ ਰਹੀ ਹੈ, ਕਿਸਾਨ ਅੰਦੋਲਨ ਦਾ ਬਦਲਾ ਲੈ ਰਹੀ ਹੈ, ਕਿਉਂਕਿ ਇਸ ਤਬਾਹੀ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਕਿਸਾਨਾਂ ਦਾ ਹੋਇਆ। ਉਹਨਾਂ ਦੇ ਘਰ ਢਹੇ ਨੇ, ਉਹਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਉਹਨਾਂ ਦੇ ਪਸ਼ੂ ਮਰੇ ਨੇ। ਤੇ ਉਸ ਅੰਦੋਲਨ ਦੇ ਵਿੱਚ ਹਾਲਾਂਕਿ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ ਸੀ, ਉਸ ਤੋਂ ਨਾਲ ਵੀ ਜਾਣੀ ਕਿ ਦਿਲ ਨਹੀਂ ਪਸੀਜਿਆ ਕੇਂਦਰ ਸਰਕਾਰ ਦਾ। ਔਰ ਸ਼ਾਇਦ ਅੱਜ ਕੇਂਦਰ ਸਰਕਾਰ ਇਸੇ ਕਰਕੇ ਪੰਜਾਬ ਦੇ ਕਿਸਾਨਾਂ ਤੋਂ ਜਿਹੜਾ ਕਿਸਾਨ ਅੰਦੋਲਨ ਦਾ ਬਦਲਾ ਲੈ ਰਹੀ ਹੈ। ਤਾਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਸ ਮੁਕਾਮ ਦੇ ਉੱਤੇ ਤੁਸੀਂ ਅੱਜ ਵੀ ਜੋ ਬੀਜੇਪੀ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ, ਬੀਜੇਪੀ ਦੇ ਨਾਲ ਖੜੇ ਹੋਵੋਗੇ ਜਾਂ ਪੰਜਾਬ ਦੇ ਨਾਲ ਖੜੇ ਹੋਵੋਗੇ ਔਰ ਪੰਜਾਬ ਦੇ ਜਿਹੜੇ ਹੱਕ ਨੇ ਉਹ ਮੰਗੋਗੇ ਤੁਸੀਂ, ਔਰ ਕੇਂਦਰ ਸਰਕਾਰ ਨੂੰ ਕਹੋਗੇ ਕਿ ਜਿਹੜਾ ਸੱਠ ਹਜ਼ਾਰ ਕਰੋੜ ਰੁਪਇਆ ਸਾਡਾ ਰੋਕਿਆ ਹੋਇਆ ਉਹ ਸਾਨੂੰ ਦੇ ਦਿਓ, ਔਰ ਜਿਹੜਾ ਮੰਤਰੀ ਪੰਜਾਬ ਦੇ ਵਿੱਚ ਆ ਰਿਹਾ ਕੁਝ, ਉਹ ਘੱਟੋ ਘੱਟ ਕੁਛ ਨਾ ਕੁਛ ਪੰਜਾਬ ਦੇ ਲੋਕਾਂ ਲਈ ਰਾਹਤ ਲੈ ਕੇ ਆਵੇ। ਮੇਰਾ ਇਹੀ ਸੀ, ਤੁਹਾਡੇ ਜਰੀਏ ਇਹ ਸੁਨੇਹਾ ਦੇਣਾ ਸੀ। ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਪੁੱਛ ਸਕਦੇ ਹੋ।